ਵੱਡੀ ਖਬਰ ਇਸ ਵਕਤ ਅੰਮ੍ਰਿਤਸਰ ਤੋਂ ਸਾਂਝੀ ਕਰ ਰਹੇ ਹਾਂ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁਕਾਬਲਾ ਹੈ, ਐਨਕਾਊਂਟਰ ਹੈ। ਤਸਵੀਰਾਂ ਜਿਹੜੀਆਂ ਮੌਕੇ ਦੀਆਂ ਦਿਖਾ ਰਹੇ ਇਸ ਵਕਤ 5 ਤੋਂ 6 ਰਾਊਂਡ ਫਾਇਰ ਜਿਹੜੇ ਇੱਥੇ ਹੋਏ ਨੇ। ਦੱਸਿਆ ਜਾ ਰਿਹਾ ਹੈ ਇਹ ਤਿੰਨ ਬਦਮਾਸ਼ ਸੀਗੇ ਜਿਹੜੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਜਲੰਧਰ ਜਿਹੜੇ ਨੇ, ਇਹਨਾਂ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਚੋਰੀ ਦੀਆਂ, ਡਕੈਤੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀਗੇ। ਇੱਕ ਵੱਡੀ ਜਿਹੜੀ ਹੈ ਬੈਂਕ ਡਕੈਤੀ ਨੂੰ ਵੀ ਇੱਕ ਪਲੈਨਿੰਗ ਕਰ ਰਹੇ ਸੀਗੇ ਅੰਜਾਮ ਦੇਣ ਦੀ। ਸੋ ਤਸਵੀਰਾਂ ਦੇਖ ਸਕਦੇ ਹਾਂ, ਤਕਰੀਬਨ 6:15 ਵਜੇ ਜਿਹੜਾ ਸਵੇਰੇ ਪੁਲਿਸ ਮੁਕਾਬਲਾ ਹੋਇਆ। ਤਸਵੀਰਾਂ ਦੇਖ ਸਕਦੇ ਇਸ ਵਕਤ ਇੱਥੇ ਅੰਮ੍ਰਿਤਸਰ ਦੇ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਪਹੁੰਚੇ ਨੇ, ਮੀਡੀਆ ਨਾਲ ਗੱਲਬਾਤ ਕੀਤੀ ਹੈ, ਜਾਣਕਾਰੀ ਸਾਂਝੀ ਕੀਤੀ ਹੈ। ਤਕਰੀਬਨ 11 ਤੋਂ 12 ਜਿਹੜੇ ਮਾਮਲੇ ਉਹ ਦਰਜ ਨੇ ਇੱਕ ਬਦਮਾਸ਼ ਦੇ ਉੱਪਰ। ਸੋ ਇਹ ਤਿੰਨ ਜਾਣੇ ਸੀਗੇ, ਇਹਨਾਂ ਨੇ ਬੀਤੇ ਦਿਨੀ ਜਿਹੜੀ ਕੀਆ ਹੈਗੀ ਆ ਕਾਲੇ ਰੰਗ ਦੀ, ਉਹ ਵੀ ਚੋਰੀ ਕੀਤੀ ਸੀ ਰਣਜੀਤ ਐਵਨਿਊ ਦੇ ਵਿੱਚੋਂ। ਉਸ ਦੇ ਵਿੱਚ ਸਵਾਰ ਹੋ ਕੇ ਇਹਨਾਂ ਇਲਾਕਿਆਂ ਵਿੱਚ ਘੁੰਮ ਰਹੇ ਸੀਗੇ। ਸੋ ਗੁਪਤ ਸੂਚਨਾ ਦੇ ਆਧਾਰ ਤੇ ਜਿਹੜੀ ਹੈ ਪੁਲਿਸ ਇੱਥੇ ਪਹੁੰਚਦੀ ਹੈ ਤੇ ਘੇਰਾ ਪਾਉਂਦੀ ਹੈ, ਤੇ ਉਸ ਤੋਂ ਬਾਅਦ ਜਿਹੜਾ ਬਦਮਾਸ਼ਾਂ ਨੂੰ ਜਦੋਂ ਸ਼ੱਕ ਪੈਂਦਾ ਕਿ ਪੁਲਿਸ ਨੇ ਹੁਣ ਘੇਰਾ ਪਾ ਲਿਆ, ਤੇ ਉਹਨਾਂ ਵੱਲੋਂ ਜਿਹੜਾ ਫਾਇਰ ਕੀਤਾ ਜਾਂਦਾ ਪੁਲਿਸ ਵੱਲ। ਸੋ ਉਸ ਤੋਂ ਜਵਾਬੀ ਕਾਰਵਾਈ ਜਦੋਂ ਪੁਲਿਸ ਵੀ ਆਪਣੇ ਡਿਫੈਂਸ ਦੇ ਵਿੱਚ ਫਾਇਰ ਕਰਦੀ ਹੈ ਤੇ ਬਦਮਾਸ਼ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਲਾਈਵ ਐਨਕਾਊਂਟਰ ਜਿਹੜਾ ਸਵੇਰੇ ਹੋਇਆ ਸੀਗਾ। ਸੋ ਹੁਣ ਇੱਥੇ ਜਿਹੜੇ ਸਾਰੇ ਜਾਣਕਾਰੀ, ਜਿਹੜਾ ਮਾਮਲਾ ਉਹਨੂੰ ਬਰੀਫ ਕਰਨ ਲਈ ਅੰਮ੍ਰਿਤਸਰ ਦੇ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਪਹੁੰਚੇ ਹੋਏ ਨੇ। ਸੋ ਲਗਾਤਾਰ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਸਪੌਟ ਹੈ ਉੱਥੇ ਇਸ ਵਕਤ ਜਿਹੜਾ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਪਹੁੰਚੇ ਨੇ, ਅੰਮ੍ਰਿਤਸਰ ਦੇ ਕਮਿਸ਼ਨਰ ਸਾਰੀ ਜਾਣਕਾਰੀ ਸਾਂਝੀ ਕਰ ਰਹੇ ਨੇ। ਤਕਰੀਬਨ 5 ਤੋਂ 6 ਰਾਊਂਡ ਫਾਇਰ ਦੱਸੇ ਜਾ ਰਹੇ ਨੇ। ਵੱਡੀਆਂ ਵੱਡੀਆਂ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਸੀਗਾ ਇਹਨਾਂ ਬਦਮਾਸ਼ਾਂ ਦੇ ਵੱਲੋਂ। ਦੱਸਿਆ ਜਾ ਰਿਹਾ ਕਿ ਤਕਰੀਬਨ ਜਦੋਂ ਇਹ ਨਿਕਲਦੇ ਨੇ ਉੱਥੋਂ ਜਲੰਧਰ ਦੇ ਵਿੱਚ ਵੀ ਹੋ ਕੇ ਆਉਂਦੇ ਨੇ, ਬੈਂਕ ਦੀ ਇੱਕ ਜਿਹੜੀ ਡਕੈਤੀ ਨੂੰ ਵੀ ਇਹ ਪਲੈਨਿੰਗ ਕਰ ਰਹੇ ਸੀਗੇ ਕਿ ਉਹ ਡਕੈਤੀ ਵੀ ਅਸੀਂ ਕਰਨੀ ਹੈ। ਸੋ ਤਿੰਨ ਬਦਮਾਸ਼ ਹੈ ਜਿਹੜੇ ਗੱਡੀ ਵਿੱਚ ਸਵਾਰ ਹੋ ਕੇ ਇੱਥੇ ਪਹੁੰਚਦੇ ਨੇ। ਜਦੋਂ ਪੁਲਿਸ ਨੂੰ ਸ਼ੱਕ ਪੈਂਦਾ ਤੇ ਫਿਰ ਉਹਨਾਂ ਨੂੰ ਘੇਰਾ ਪਾਇਆ ਜਾਂਦਾ ਹੈ ਤੇ ਜਿਹੜੀ ਉਹਨਾਂ ਉੱਪਰ ਆਪਸੀ ਮੁਕਾਬਲੇ ਦੇ ਵਿੱਚ ਫਾਇਰਿੰਗ ਹੁੰਦੀ ਹੈ। ਸੋ ਬਦਮਾਸ਼ ਜਿਹੜਾ ਹੁਣ ਉਹ ਪੁਲਿਸ ਦੇ ਹਿਰਾਸਤ ਦੇ ਵਿੱਚ ਹੈ ਤੇ ਇਹ ਦੱਸਿਆ ਜਾ ਰਿਹਾ ਕਿ ਜਲਦ ਹੀ ਉਸ ਨੂੰ ਪੇਸ਼ ਕਰਕੇ ਉਸ ਦਾ ਰਿਮਾਂਡ ਵੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸੋ ਕੀ ਕੁਝ ਜਾਣਕਾਰੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਹੋਣਾਂ ਨੇ ਦਿੱਤੀ ਹੈ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ।
ਜਿਹੜਾ ਇਹ ਕੇਸ ਹੋਇਆ, ਇਹਦੇ 7 ਤਰੀਕ ਨੂੰ ਇੱਕ ਕੀਆ ਸੋਨੇਟ ਕਾਰ ਜਿਹੜੀ 9:30 ਵਜੇ ਸਨੈਚ ਹੋ ਗਈ ਸੀ ਰਣਜੀਤ ਐਵਨਿਊ ਦੀ ਮਾਰਕੀਟ ਚੋਂ, ਔਰ ਉਸ ਤੋਂ ਬਾਅਦ ਬੜਾ ਪ੍ਰੋਫੈਸ਼ਨਲੀ ਵਰਕ ਕਰ ਰਹੇ ਸੀ ਔਰ ਹਰ ਤਰ੍ਹਾਂ ਦੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟ ਨੂੰ ਡਿਵੈਲਪ ਕੀਤਾ ਗਿਆ। ਸਾਡੀ ਟੀਮ, ਜਿਹਦੇ 'ਚ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਹਰਪਾਲ ਸਾਡੇ ਏਡੀਸੀਪੀ 2, ਰਿਸ਼ਭ ਭੋਲਾ ਜੀ ਸਾਡੇ ਏਸੀਪੀ ਨਾਰਥ ਔਰ ਰੋਬਿਨ ਹੰਸ ਜਿਹੜੇ ਇੰਸਪੈਕਟਰ ਐਸਐਚਓ ਰਣਜੀਤ ਐਵਨਿਊ ਤੇ ਉਹਨਾਂ ਦੀ ਟੀਮ ਤੋਂ ਕੱਲ ਜਦੋਂ ਸ਼ਾਮ ਦੇ ਟਾਈਮ ਤੇ ਇਹ ਕਾਰ ਨੰਬਰ ਬਦਲ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਤਿੰਨੋਂ ਮੁਲਜ਼ਮ ਘੁੰਮ ਰਹੇ ਸੀਗੇ, ਤਾਂ ਉਸ ਇਨਫੋਰਮੇਸ਼ਨ ਦੇ ਵਿੱਚ ਪਰਸਿਊ ਕਰ ਰਹੇ ਸੀਗੇ। ਰੋਬਿਨ ਹੰਸ ਇੱਕ ਸਾਈਡ ਤੇ ਹੋ ਗਏ, ਲਖਵਿੰਦਰ ਕੁਮਾਰ ਏਐਸਆਈ ਦੂਸਰੀ ਸਾਈਡ ਤੇ ਹੋ ਗਏ। ਤੇ ਜਦੋਂ ਇਸ ਏਰੀਏ 'ਚ ਇੱਥੇ ਆਏ ਜਿੱਥੇ ਆਪਾਂ ਮੌਕੇ ਤੇ ਉੱਤੇ ਖੜੇ ਆ, ਤਾਂ ਉਹ ਗੱਡੀ ਵਾਲਿਆਂ ਨੇ ਦੇਖਿਆ ਕਿ ਪੁਲਿਸ ਪਾਰਟੀ ਸਾਡੇ ਵੱਲ ਆ ਰਹੀ ਹੈ, ਤਾਂ ਉਹਨਾਂ ਨੇ ਪਹਿਲਾਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ, ਤੇ ਜਵਾਬੀ ਫਾਇਰ ਹਵਾ 'ਚ ਦੋ ਕੀਤੇ ਲਖਵਿੰਦਰ ਕੁਮਾਰ ਨੇ ਆਪਣੇ 9 mm ਦੇ ਵਿੱਚੋਂ। ਸੋ ਉਸ ਤੋਂ ਬਾਅਦ ਉਹ ਗੱਡੀ ਛੱਡ ਕੇ ਭੱਜਣ ਲੱਗੇ ਜਦੋਂ, ਤੇ ਜਿਹੜਾ ਡਰਾਈਵਰ ਸੀਟ ਦੇ ਨਾਲ ਵਾਲਾ ਕੋ ਪੈਸੇਂਜਰ ਸੀ, ਉਹਨੇ ਉੱਥੋਂ ਉਤਰ ਕੇ ਫਿਰ ਇੱਕ ਫਾਇਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਮਿਸ ਹੋਇਆ। ਤਾਂ ਉਸ ਤੋਂ ਬਾਅਦ ਲਖਵਿੰਦਰ ਜਿਹੜਾ ASI ਹੈ, ਸਾਡੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਜਦੋਂ ਚਲਾਈ ਤਾਂ ਉਹਦੇ ਲੈਗ ਦੇ ਉੱਤੇ ਲੱਗੀ, ਜਿਹਦੇ ਨਾਲ ਉਹ ਇੰਜਰ ਹੋਇਆ। ਇਹਦੀ ਜਿਹੜਾ ਮੇਨ ਮੁਲਜ਼ਮ ਹੈ ਇਹ, ਇਹਦੀ ਪਹਿਚਾਣ ਹੋਈ ਹੈ ਕਮਲਪ੍ਰੀਤ ਸਿੰਘ, ਸਨ of Sarwan Singh, Roop avenue, Nowshera Khurd. ਇਹ ਜੇ ਉਹਦਾ ਪਿਛੋਕੜ ਦੇਖਿਆ ਜਾਈਏ ਤੇ ਇਹਦੇ ਖਿਲਾਫ ਜਿਹੜੇ ਆ 11 ਮੁਕੱਦਮੇ ਦਰਜ ਹੈ, ਜਿਹ 'ਚ ਡਕੈਤੀ, ਰੋਬਰੀ ਔਰ ਪਿਸਤੌਲ ਦੀ ਨੋਕ ਦੇ ਉੱਤੇ ਸਨੈਚਿੰਗ। ਔਰ ਇਹ ਵੱਖ-ਵੱਖ ਜਿਹੜੇ ਨਾਲ ਦੇ ਦੋ ਬੰਦੇ ਦੂਜੇ ਨੇ, ਗੁਰਭੇਜ ਸਿੰਘ ਇਲੀਅਸ ਭੇਜਾ, ਇਹ ਤਰਨਤਾਰਨ ਦੇ ਰਹਿਣ ਵਾਲੇ ਦੋਨੋਂ, ਇਹਦੇ ਖਿਲਾਫ ਵੀ 5 ਕ੍ਰਿਮੀਨਲ ਕੇਸ ਦਰਜ ਨੇ। ਵਸੰਤ ਸਿੰਘ, ਇਹ ਵੀ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ, ਇਹਦੇ ਖਿਲਾਫ 6 ਮੁਕੱਦਮੇ ਪੁਰਾਣੇ ਦਰਜ ਨੇ। ਔਰ ਸਾਰੇ ਹੀਨੀਅਸ ਕ੍ਰਾਈਮ ਜਾਂ ਸੈਂਸੇਸ਼ਨਲ ਕ੍ਰਾਈਮ, ਜਿਹੜਾ ਕਿ snatching with on gun point. ਤੋਂ ਜਿਹੜੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਸੀ, ਬਟਾਲਾ ਤੋਂ ਲੈ ਕੇ ਅੰਮ੍ਰਿਤਸਰ, ਅੰਮ੍ਰਿਤਸਰ rural, even Jalandhar and Zira, Firozpur ਔਰ ਇਹ ਸਾਰੇ ਏਰੀਏ ਤਰਨਤਾਰਨ ਦੇ ਵਿੱਚ ਔਰ ਪਿੱਛੇ ਮੋਗੇ ਦੇ ਵਿੱਚ ਵੀ ਗੇੜਾ ਗੂੜਾ ਇਹਨਾਂ ਦਾ ਲਾ ਕੇ ਆਏ। ਜਦੋਂ ਅਸੀਂ ਪਰਸਿਊ ਕਰ ਰਹੇ ਸੀ, ਇਨਫੋਰਮੇਸ਼ਨ ਮਿਲੀ ਸੀਗੀ। ਮੇਨ ਗੱਲ ਇਹ ਸੀ ਕਿ ਜਦੋਂ ਇਹ ਕਾਰ ਖੋਹ ਕੇ ਇਹਨਾਂ ਨੇ ਜਲੰਧਰ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਤੇ ਗਏ, ਉੱਥੇ ਇਹਨਾਂ ਨੇ ਪਿਸਤੌਲ ਦੀ ਨੋਕ ਦੇ ਉੱਤੇ 70,000 ਰੁਪਏ ਦੇ ਕਰੀਬ ਕੈਸ਼ ਉੱਥੋਂ ਲੁੱਟਿਆ ਤੇ ਸਾਰੇ ਉਹਦੇ ਸੋਨੇ ਦਾ ਜਿੰਨੇ ਵੀ ਚੀਜ਼ਾਂ ਪਾਈਆਂ ਸੀ, ਮੁੰਦਰੀ ਵਗੈਰਾ ਹੋਰ ਚੀਜ਼ਾਂ, ਉਹ ਲੁੱਟ ਲਈਆਂ ਸੀਗੀਆਂ। ਉਹ ਕੇਸ ਵੀ ਇਹਦੇ 'ਚ ਟਰੇਸ ਹੋਇਆ। ਔਰ ਉਸ ਤੋਂ ਬਾਅਦ ਹੁਣ ਕਿਉਂਕਿ ਗੱਡੀਆਂ ਦੇ ਮਾਸਟਰ ਸੀਗੇ ਕਿ ਨੰਬਰ ਪਲੇਟ ਚੇਂਜ ਕਰ ਲੈਂਦੇ ਸੀ, ਕਾਫੀ ਨੰਬਰ ਪਲੇਟਸ ਵੀ ਮਿਲੀਆਂ, ਉਹ ਵੀ ਸਾਰੀ ਅਸੀਂ ਵੈਰੀਫਾਈ ਕਰਕੇ ਉਹ ਵੀ ਐਕਸ਼ਨ ਨਾਲ ਲੈ ਰਹੇ ਹਾਂ। ਹੁਣ ਜਿਹੜੀ ਲੇਟੈਸਟ ਪਲਾਨ ਇਹਨਾਂ ਦੀ ਮੁੱਢਲੀ ਇਨਵੈਸਟੀਗੇਸ਼ਨ 'ਚੋਂ ਪਤਾ ਲੱਗੀ ਹੈ, ਉਹ ਇਹ ਹੈ ਕਿ ਕੱਲ ਇਹਨਾਂ ਨੇ ਇੱਥੇ ਤਾਕ ਸੀ ਵੀ ਇੱਧਰੋਂ ਜਦੋਂ ਜਲੰਧਰ ਸਾਈਡ ਤੇ ਜਾਣਾ ਸੀ ਤੇ ਰਸਤੇ 'ਚ ਬਲੈਰੋ ਕੈਂਪਰ ਇੱਕ ਖੋਹਣਾ ਸੀਗਾ, ਉਸ ਤੇ ਫਿਰ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਉਹ ਅਸੀਂ ਅਜੇ ਦੇਖ ਰਹੇ ਹਾਂ ਵੀ ਕੀ ਇਹ ਬੈਂਕ ਨੂੰ ਕਿਸੇ ਨੂੰ ਜਾਂ ਕੀ ਹੈ ਦੁਆਬਾ ਏਰੀਆ 'ਚ ਕਰਨਾ ਚਾਹੁੰਦੇ ਸੀ, ਉਹ 'ਤੇ ਅਸੀਂ ਅਜੇ ਇਨਵੈਸਟੀਗੇਸ਼ਨ ਚੱਲ ਰਹੀ।
ਤਾਂ ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਨੰਬਰ ਪਲੇਟਾਂ ਇਹਨਾਂ ਦੇ ਵੱਲੋਂ
ਕੁੱਲ ਕਿੰਨੇ ਵੈਪਨਸ ਇਹਨਾਂ ਤੋਂ ਰਿਕਵਰ ਹੋਏ ਸਰ?
ਇਹਨਾਂ ਤੋਂ ਇੱਕ 32 ਬੋਰ ਦਾ ਰਿਵਾਲਵਰ ਹੋਇਆ ਜੀ, ਜਿਹਦੇ ਤੇ 3 ਰਾਉਂਡਸ ਵੀ ਮਿਲੇ ਆ। ਦੋ ਇਹਨੇ ਇੱਕ ਫਾਇਰ ਕਰ ਦਿੱਤਾ ਸੀ, ਇੱਕ ਇਹਦਾ ਮਿਸ ਹੋ ਗਿਆ ਤੇ ਤਿੰਨ ਹਾਂ, ਇਲੀਗਲ ਜੀ।
ਇਲੀਗਲ ਹੈ ਜੀ?
ਸਰ, ਇਹ ਤਿੰਨਾਂ ਦੇ ਵਿੱਚ ਕੋਈ ਆਪਸੀ ਕਨੈਕਸ਼ਨ ਕੁਝ ਨਜ਼ਰ ਆ ਰਿਹਾ?
ਆਪਸੀ ਤਾਂ ਦੇਖੋ ਇਹ ਕਾਫੀ ਦੇਰ ਤੋਂ ਨਾਲ ਹੀ ਨੇ। ਜਦੋਂ ਆਪਣੇ ਵਾਲੀ ਵਾਰਦਾਤ ਹੋਈ ਹੈ ਗੱਡੀ ਵਾਲੀ, ਉਦੋਂ ਵੀ ਇਕੱਠੇ ਹੀ ਆਏ ਸੀ ਇਹ, ਉਹਨੂੰ ਵੀ ਇਕੱਠੇ ਅੰਜਾਮ ਦਿੱਤਾ। ਜਲੰਧਰ ਵਾਲੀ ਵਾਰਦਾਤ 'ਚ ਵੀ ਇਕੱਠੇ ਸੀ ਤੇ ਹੁਣ ਕੱਲ ਵੀ ਇਹ ਇਕੱਠੇ ਹੀ ਸੀਗੇ ਤੇ ਅਗਲੀ ਵਾਰਦਾਤ ਕਰਨ ਦੀ ਤਾਕ ਸੀ।
ਜ਼ਖਮੀ ਕਿੰਨੇ ਜਾਣੇ ਹੋ ਗਏ ਸਰ ਇਹਦੇ ਵਿੱਚ?
ਸਰ, ਇਹ ਆਪਣਾ ਜਿਹੜੇ ਨੰਬਰ
ਇੱਕ ਬੰਦਾ ਕਮਲਪ੍ਰੀਤ ਹੋਇਆ ਜੀ, ਕਿਉਂਕਿ ਉਹੀ ਭੱਜ ਰਿਹਾ ਸੀ, ਉਹੀ ਉਹਦੇ ਕੋਲ ਹੀ ਪਿਸਤੌਲ ਸੀ, ਉਹਨੇ ਸ਼ੂਟ ਕੀਤਾ। ਦੂਜੇ ਦੋ ਬੰਦੇ ਤਾਂ ਗੱਡੀ 'ਚੋਂ।
ਸਰ, ਇਹ ਐਨਕਾਊਂਟਰ ਸਰ
ਸਿਰਫ ਇਹਨਾਂ ਦੱਸ ਦਿਓ, ਇਹਨਾਂ ਤੇ ਕਿਹੜੇ ਕਿਹੜੇ ਕੇਸ ਮਾਮਲੇ ਦਰਜ ਹੈ ਸਰ?
ਇਹ ਮੈਂ ਉਹੀ ਤੁਹਾਨੂੰ ਦੱਸਦਾ ਨਾ ਜੀ, ਡਕੈਤੀ ਦੇ, ਰੋਬਰੀ ਦੇ ਔਰ ਪਿਸਟਲ ਪੁਆਇੰਟ ਤੇ ਗਨ ਪੁਆਇੰਟ ਤੇ ਜਿਹੜੀ ਸੈਂਸੇਸ਼ਨਲ ਸਨੈਚਿੰਗ ਦੇ ਆ, ਜਿਹੜੇ ਕਿ ਬਟਾਲਾ, ਅੰਮ੍ਰਿਤਸਰ, ਜਲੰਧਰ ਔਰ ਜ਼ੀਰਾ, ਫਿਰੋਜ਼ਪੁਰ, ਤਰਨਤਾਰਨ, ਇਹ ਸਾਰੇ ਏਰੀਆ 'ਚ, ਵਾਈਡ ਸਪਰੈਡ ਏਰੀਆ 'ਚ ਇਹਨਾਂ ਦੀ ਏਰੀਆ ਆਫ ਆਪਰੇਸ਼ਨ ਸੀ ਔਰ ਉੱਥੇ ਕਾਫੀ ਵਾਰਦਾਤਾਂ ਕੀਤੀਆਂ। ਕਮਲਪ੍ਰੀਤ ਦੇ ਖਿਲਾਫ 11 ਮੁਕੱਦਮੇ ਦਰਜ ਹੈ ਇਸ ਤਰ੍ਹਾਂ ਦੇ, ਜਿਸ 'ਚ ਰੋਬਰੀ ਵੀ ਹੈ, ਡਕੈਤੀ ਵੀ ਹੈ। ਔਰ ਗੁਰਭੇਜ ਦੇ ਖਿਲਾਫ 5 ਮੁਕੱਦਮੇ ਦਰਜ ਨੇ, ਵਸੰਤ ਸਿੰਘ ਦੇ ਖਿਲਾਫ 6 ਮੁਕੱਦਮੇ ਦਰਜ ਨੇ ਆਲਰੇਡੀ। ਤੋਂ ਪੁਰਾਣੇ ਨੋਟੋਰੀਅਸ ਕ੍ਰਿਮੀਨਲਸ ਨੇ। ਤੋਂ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਔਰ ਆਪਣੀ ਟੀਮ ਨੂੰ ਸ਼ਾਬਾਸ਼ ਦਿੰਦਾ ਕਿ ਉਹਨਾਂ ਨੇ ਕੇਸ ਵੀ ਟਰੇਸ ਕੀਤਾ ਔਰ ਉਸ ਤੋਂ ਬਾਅਦ ਜਿਹੜਾ ਇਹ ਏਰੀਏ ਦੇ ਵਿੱਚੋਂ ਜਿਹੜੇ ਪੁਰਾਣੇ ਕ੍ਰਿਮੀਨਲ ਸਾਡੇ ਆਪਰੇਸ਼ਨ ਹੈ, ਇਹ ਵੀ ਗੈਂਗ ਬਸਟ ਹੋਇਆ।
ਗੋਲੀ ਕਮਲਪ੍ਰੀਤ ਨੂੰ ਲੱਗੀ ਸਰ?
ਸਰ, ਰਹਿਣ ਵਾਲੇ ਕਿੱਥੋਂ ਦੇ ਨੇ ਜੀ?
ਗੋਲੀ ਕਮਲਪ੍ਰੀਤ ਨੂੰ ਲੱਗੀ ਹੈ?
ਇਹ ਨੌਸ਼ਹਿਰਾ ਖੁਰਦ, ਹਾਂਜੀ, ਕਮਰਪ੍ਰੀਤ ਸਿੰਘ ਸਨ of Sarwan Singh, Roop Avenue, Nowshera Khurd, Amritsar. ਦੂਜਾ ਗੁਰਭੇਜ ਤੇ ਵਸਨ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ।
ਇਹਨਾਂ ਵੱਲੋਂ ਪੁਲਿਸ ਤੇ ਕਿੰਨੇ ਫਾਇਰ ਕੀਤੇ ਗਏ ਸਰ?
ਇਹ ਕਿੰਨੇ ਵਜੇ ਘਟਨਾ ਸਰ ਰਾਤ ਦੀ ਜਿਹੜੀ ਐਨਕਾਊਂਟਰ?
ਇਹ 6:15 ਵਜੇ ਦੀ ਗੱਲ ਹੈ ਤੇ ਇਹਨਾਂ ਵੱਲੋਂ ਜਿਹੜੇ ਪੁਲਿਸ ਦੇ ਉੱਤੇ ਇੱਕ ਫਾਇਰ ਕੀਤਾ ਗਿਆ, ਦੂਜਾ ਜਦੋਂ ਇਹਨੇ ਸਾਹਮਣੇ ਆਮਣੇ ਹੋਇਆ ਤੇ ਇਹਨੇ ਕੀਤਾ, ਉਹ ਮਿਸ ਹੋ ਗਈ ਤੇ ਉਸ ਤੋਂ ਬਾਅਦ ਇਹ ਇੰਜਰਡ ਹੋ ਗਿਆ।
ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ, ਬਹੁਤ ਸਾਰੀਆਂ ਨੰਬਰ ਪਲੇਟਾਂ ਮਿਲੀਆਂ ਨੇ, ਕੀ ਲੱਗਦਾ ਕਿ ਹੋਰ ਵੀ ਗੱਡੀਆਂ ਖੋਹੀਆਂ ਗਈਆਂ ਨੇ ਇਹਨਾਂ ਦੇ ਵੱਲੋਂ ਨੰਬਰ ਜਿਹੜੇ ਚੇਂਜ ਕਰਕੇ ਕੰਮ ਕੀਤਾ ਜਾ?
ਹਾਂਜੀ, ਉਹ ਉਸੇ ਤੇ ਕੰਮ ਕਰ ਰਹੇ ਹਾਂ। ਥੋੜੇ ਅਜੇ ਅੰਡਰ ਟਰੀਟਮੈਂਟ ਵੀ ਹੈ ਕਮਲਪ੍ਰੀਤ, ਬਾਕੀ ਦੂਜਿਆਂ ਤੋਂ ਪੁੱਛਗਿੱਛ ਕਰ ਰਹੇ ਹਾਂ ਅਸੀਂ ਔਰ ਮੈਨੂੰ ਉਮੀਦ ਹੈ ਕਿ ਹੋਰ ਵੀ ਇਹਦਾ ਮਤਲਬ ਕ੍ਰਾਈਮ ਜਿਹੜੇ ਸਾਹਮਣੇ ਆਉਣਗੇ। ਇੰਨੀਆਂ ਕੁ ਚੀਜ਼ਾਂ ਤਾਂ ਹੁਣ ਬਿਲਕੁਲ ਸਾਹਮਣੇ ਆ ਚੁੱਕੀਆਂ।
ਅਦਾਲਤ ਪੇਸ਼ ਕਰਤਾ ਕਿ ਕਰਨਾ ਜੀ ਹਲੇ?
ਹਾਂਜੀ, ਅੱਜ ਹੁਣ ਪੇਸ਼ ਕਰਨਗੇ ਜੀ ਇਹ ਜਾ ਕੇ।
ਰਿਮਾਂਡ ਵਗੈਰਾ ਲੈ ਲਿਆ ਇਹਨਾਂ ਨੇ?
ਹੁਣ ਜਾ ਇਹ ਕੀਆ ਸੋਨੇਟ ਆਪਣੇ ਵਾਲੀ ਹੋਈ ਹੈ, ਉਹ ਬਾਕੀ ਅਸੀਂ ਚਲਾ ਰਹੇ ਇਹਨਾਂ ਤੇ ਗੱਲ ਉਹਦੀ।
ਸਰ, ਕਿੰਨੀਆਂ ਗੱਡੀਆਂ ਬਰਾਮਦ ਹੋਈਆਂ ਜੀ ਹੁਣ ਤੱਕ? ਠੀਕ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਪੁਰਦਾਰੀ ਤੇ ਜਾ ਕੇ ਉਹਨਾਂ ਨੂੰ ਵਾਪਸ ਵੀ
ਲੱਗਦਾ ਕਿ ਇਹਨਾਂ ਦੇ ਗੈਂਗ 'ਚ ਹੋਰ ਵੀ ਬੰਦੇ ਸਰ ਹੋ ਸਕਦੇ ਨਾਲ?
ਕਰਦੇ ਹਾਂ ਜੀ। ਹੁਣ ਸਾਰਾ ਟੈਕਨੀਕਲੀ ਵੀ ਸਾਰਾ ਇਨਵੈਸਟੀਗੇਟ ਕਰਦੇ ਹਾਂ।
ਸਰ, ਲੱਗ ਰਿਹਾ ਕਿ ਆਊਟ ਆਫ ਪੰਜਾਬ ਵੀ ਕੋਈ ਕਨੈਕਸ਼ਨ ਹੋ ਸਕਦਾ ਇਹਨਾਂ ਦਾ?
ਪੰਜਾਬ ਦਾ ਬਾਹਰ ਦਾ ਨਹੀਂ ਆਇਆ ਅਜੇ ਤੱਕ, ਐਵੇਂ ਆਪਾਂ ਗਲਤ ਕਹੀਏ।
ਜਿਸ ਤਰ੍ਹਾਂ ਕਿ ਦੱਸਿਆ ਕਿ ਕੋਈ ਵੱਡੀ,
ਆ ਪੰਜ ਛੇ ਡਿਸਟ੍ਰਿਕਟ, ਇੰਟਰ ਡਿਸਟ੍ਰਿਕਟ ਤਾਂ ਹੈ ਹੀ ਹੈ ਜੀ।
ਇੰਟਰਨਲ ਪੰਜਾਬ। ਠੀਕ।
ਜਿਸ ਤਰ੍ਹਾਂ ਦੱਸਿਆ ਕਿ ਵੱਡੀ ਪਲੈਨਿੰਗ ਕਰ ਰਹੇ ਸੀ, ਕੋਈ ਬੈਂਕ ਰੋਬਰੀ ਦਾ ਸੀ ਜਾਂ ਕਿਸ ਤਰ੍ਹਾਂ ਸੀ?
ਆ ਮਤਲਬ ਲੱਗਦਾ ਹੈ ਕਿ ਬਲੈਰੋ ਕੈਂਪਰ ਇਹ ਕਹਿੰਦੇ ਸੀ ਸਪੈਸ਼ਲੀ ਉਹੀ ਲੈਣਾ ਕਿਉਂਕਿ ਉਹ 'ਤੇ ਬਹੁਤਾ ਸ਼ੱਕ ਨਹੀਂ ਹੁੰਦਾ। ਇਹਨਾਂ ਦਾ ਮਨ ਇਹ ਸੀਗਾ।
ਭੁੱਲਰ ਸਾਹਿਬ, ਇਹੋ ਹੀ ਕਾਰ ਜਿਹੜੇ ਬਲੈਕ ਆਊਟ 'ਚ ਇਹਨਾਂ ਨੇ ਸਨੈਚ ਕੀਤੀ ਸੀ?
ਹੈ ਜੀ,
ਬਲੈਕ ਆਊਟ ਜਿਹੜਾ ਸਨੈਚ ਕੀਤੀ ਸੀ, ਉਹੀ ਕਾਰ ਹੈ ਜੀ ਇਹ?
ਕੀਆ ਸੋਨੇਟ ਜੀ। ਹਾਂਜੀ, ਇੱਥੇ ਰਣਜੀਤ ਐਵਨਿਊ ਦੇ ਵਿੱਚ ਕੀਤੀ ਸੀਗੀ ਜੀ।
ਸੋ ਬਿਲਕੁਲ ਤੁਸੀਂ ਸੁਣਿਆ ਹੋਣੇ, ਅੰਮ੍ਰਿਤਸਰ ਦੇ ਕਮਿਸ਼ਨਰ ਜੀਪੀਐਸ ਭੁੱਲਰ, ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਸੋ ਇਹ ਬਦਮਾਸ਼ ਸੀਗੇ ਜਿਹੜੇ ਲਗਾਤਾਰ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ। ਇੱਕ ਬੈਂਕ ਰੋਬਰੀ ਨੂੰ ਵੀ ਇਹਨਾਂ ਨੇ ਜਿਹੜਾ ਅੰਜਾਮ ਦੇਣਾ ਸੀਗਾ। ਤਸਵੀਰਾਂ ਜਿਹੜੀਆਂ ਇਸ ਵਕਤ ਦਿਖਾ ਰਹੇ ਹਾਂ ਤੁਹਾਨੂੰ। ਸੋ ਇੱਥੇ ਜਿਹੜਾ ਅੱਜ ਗੁਰਪ੍ਰੀਤ ਸਿੰਘ ਭੁੱਲਰ ਪਹੁੰਚੇ ਨੇ। ਸੋ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਇੱਕ ਦੋਸ਼ੀ ਉਹਨਾਂ ਨੇ ਫੜਿਆ, ਅਪਰਾਧੀ ਫੜਿਆ, ਇਹ ਤਰਨਤਾਰਨ ਦੇ ਰਹਿਣ ਵਾਲੇ ਦੋ ਨੇ, ਇੱਕ ਅੰਮ੍ਰਿਤਸਰ ਦਾ ਹੈ। ਸੋ ਇਹਨਾਂ ਵੱਲੋਂ ਜਿਹੜਾ ਇਹ ਗਰੁੱਪ ਬਣਾ ਕੇ, ਇੱਕ ਕਹਿ ਸਕਦੇ ਆ ਜਿਹੜੀ ਇੱਕ ਤਿਕੜੀ ਬਣਾ ਕੇ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਸੀਗਾ। ਅੰਮ੍ਰਿਤਸਰ ਦੇ ਕੀ ਪੌਸ਼ ਏਰੀਆ ਦੇ ਵਿੱਚ ਡਕੈਤੀਆਂ ਕੀਤੀਆਂ ਨੇ, ਮੈਡੀਕਲ ਸਟੋਰ ਨੂੰ ਵੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਉੱਥੋਂ ਵੀ ਇਹਨਾਂ ਨੇ ਜਿਹੜਾ ਕੈਸ਼ ਚੋਰੀ ਕੀਤਾ ਸੀਗਾ। ਸੋ ਕਹਿ ਸਕਦੇ ਹਾਂ ਵੱਡੀ ਸਫਲਤਾ ਹੈ ਕਿਤੇ ਨਾ ਕਿਤੇ ਅੰਮ੍ਰਿਤਸਰ ਪੁਲਿਸ ਲਈ, ਕਿਉਂਕਿ ਲਗਾਤਾਰ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀਗੇ, ਕਈ ਮੁਕੱਦਮੇ ਦਰਜ ਸੀਗੇ, ਲੋੜੀਂਦਾ ਸੀਗੇ ਪੁਲਿਸ ਨੂੰ ਇਹ ਜਿਹੜੇ ਬਦਮਾਸ਼ ਸੀਗੇ। ਸੋ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਕੀ ਕੁਝ ਅਗਲੀ ਅਪਡੇਟ ਇਸ ਮਾਮਲੇ ਸਾਹਮਣੇ ਆਉਂਦੀ ਹੈ, ਤਦ ਤੱਕ ਜ਼ਰੂਰ ਪੁੱਛਦੀ ਕਰਾਂਗੇ। ਤੁਸੀਂ ਦੇਖਦੇ ਰਹੋ ਦ Live Bharat. ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।